ਬਾਰਾਂ ਸੌ ਵਾਲਾ ਪੰਜ ਸੌ ਚ, ਬਾਰਾਂ ਸੌ ਵਾਲਾ ਪੰਜ ਸੌ ਚ, ਬਾਰਾਂ ਸੌ ਵਾਲਾ ਪੰਜ ਸੌ ਚ, ਬਾਰਾਂ ਸੌ ਵਾਲਾ ਪੰਜ ਸੌ ਚ। ਉਹ ਬਿਲਕੁਲ ਸਹੀ ਕਹਿ ਰਿਹਾ, ਜਿਹੜਾ ਬਾਜ਼ਾਰ 'ਚ ਮਿਲਦਾ ਬਾਰਾਂ ਸੌ ਵਾਲਾ ਸੂਟ, Matu Shree Dastar ਬਾਘੇ ਪੁਰਾਣੇ ਲੱਗੀ ਸੇਲ, ਲੈ ਜਾਓ ਪੰਜ ਸੌ ਚ, ਪੰਜ ਸੌ ਚ, ਪੰਜ ਸੌ ਚ। ਉਹ ਮਿਲਣਾ ਚਾਰ ਦਿਨ ਹੀ ਆ, ਚਾਰ ਦਿਨ ਮਿਲਣਾ, ਮਿੱਟੀ ਦੇ ਭਾਅ ਕੱਪੜਾ ਮਿਲਣਾ, ਮਿੱਟੀ ਦੇ ਭਾਅ।
ਆ ਚੱਕੋ, ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ ਦਾ ਕਢਾਈ ਵਾਲਾ ਸੂਟ ਮਿਲਦਾ। ਓ ਗਰਮੀਆਂ ਲੰਘ ਗਈਆਂ, ਓ ਸਰਦੀਆਂ ਆ ਗਈਆਂ। ਆ ਚੱਕੋ, ਦੁਪੱਟੇ ਨਾਲ ਲਾ ਕੇ ਪੰਜ ਸੌ ਰੁਪਏ ਦਾ ਦੇਣਾ ਜੀ, ਪੰਜ ਸੌ ਰੁਪਏ ਦਾ।
ਬਾਈ ਜੀ, ਉਹ ਲੋਕੀ ਦੋ ਦੋ ਹਜ਼ਾਰ ਦਾ ਦਿੰਦੇ ਆ, ਉਹ ਲੈ ਜਾਓ ਛੇ ਸੌ ਪੰਜਾਹ ਚ,
ਪੰਦਰਾਂ ਸੌ ਤੋਂ ਘੱਟ ਨਹੀਂ ਮਿਲਣਾ। ਚੈੱਕ ਕਰੋ ਰੇਟ, ਆ ਚੈੱਕ ਕਰੋ, ਅੱਖਾਂ ਖੁੱਲਦੀਆਂ ਕਿਹੜੀ ਦੋ ਦੋ ਇੰਚ।
ਪੰਦਰਾਂ ਸੌ ਦਾ ਦੋ।
ਉਹ ਭਾਜੀ ਸੂਟ ਪੰਦਰਾਂ ਸੌ ਦੇ ਦੋ।
ਸਾਰੇ ਪਾਸੇ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਗਏ ਆ, ਉਹ ਜਾਮ ਲੱਗ ਗਏ ਬਾਹਰ ਸੜਕਾਂ ਤੇ। ਦੇਖੋ ਗੱਡੀਆਂ ਕਿੱਦਾਂ ਖੜੀਆਂ, ਸਕੂਟਰ ਮੋਟਰਸਾਈਕਲ ਦੇਖੋ ਕਿੱਦਾਂ ਖੜੇ ਆ। ਬਾਜ਼ਾਰ 'ਚ ਜਾਓਗੇ, ਮੁੱਲ ਖਰੀਦੂਗੇ, ਬਾਰਾਂ ਹਜ਼ਾਰ ਰੁਪਏ ਦਾ ਆਹ ਮਿਲਣਾ ਤੁਹਾਨੂੰ। ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਦਵਾਂਗੇ, ਸਿਲਾਈ ਦੇ ਰੇਟ ਤੋਂ ਵੀ ਘੱਟ ਕਰਤੇ। ਹੋਰ ਦੱਸੋ, ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਚ ਲੈ ਜਾਓ।
ਜੀ ਪੰਜ ਪੰਜ ਹਜ਼ਾਰ ਲੱਗ ਜਾਂਦੇ ਸੀ ਇਹੋ ਜੀ ਟੌਰ ਕੱਢਣ ਵਾਸਤੇ। ਚੱਕੋ ਪੰਦਰਾਂ ਸੌ ਦਾ ਕੁੜਤਾ ਪਜਾਮਾ ਸਟਿਚ ਕਰਕੇ ਗੀਜ਼ਾ ਕਾਟਨ ਦਾ, ਦੋ ਹਜ਼ਾਰ ਦੀ ਬਾਸਕਟ ਸਟਿਚ ਕਰਕੇ ਪਿਓਰ ਬ੍ਰਾਂਡਡ ਦੀ।
ਮੋਂਟੀ ਕਾਰਲੋ ਬ੍ਰਾਂਡ ਆ, ਬ੍ਰਾਂਡ ਬਹੁਤ ਵੱਡਾ, ਇੱਕ ਰੁਪਈਆ ਵੀ ਕੋਈ ਲੈਸ ਨਹੀਂ ਦਾ। ਸਾਡੇ ਕੋਲ ਆ ਜਾਓ, ਬਾਜ਼ਾਰ 'ਚ ਜਾਓਗੇ ਇਹਦੀ ਐਮ ਆਰ ਪੀ ਦੇਖ ਲਓ ਸੋਲਾਂ ਸੌ ਉਣੰਜਾ ਰੁਪਏ, ਮਤਲਬ ਸਾਢੇ ਸੋਲਾਂ ਸੌ ਵਾਲਾ ਕੰਬਲ ਅਸੀਂ ਕਰਤਾ ਇੱਕ ਹਜ਼ਾਰ ਰੁਪਏ 'ਚ। ਰਿਕਸ਼ੇ 'ਚ ਬੈਠ ਕੇ ਆ ਜਾਓ ਬੱਸ ਸਟੈਂਡ ਤੋਂ ਸਾਡੇ ਸਟੋਰ ਤੇ, ਇੱਕ ਰੁਪਈਆ ਵੀ ਨਹੀਂ ਰਿਕਸ਼ੇ ਵਾਲੇ ਨੇ ਲੈਣਾ, ਭਰਾ ਸਾਡੇ ਨੇ ਤੁਹਾਡੇ ਫਾਇਦੇ ਕਰ ਰਹੇ ਆ। ਦੇਖੋ ਜਿਹੜਾ ਬਾਜ਼ਾਰ 'ਚ ਪੱਚੀ ਸੌ ਦਾ ਸੂਟ ਇੱਥੋਂ ਲੈ ਜਾਓ ਅੱਠ ਸੌ ਪੰਜਾਹ 'ਚ, ਅੱਠ ਸੌ ਪੰਜਾਹ 'ਚ ਲੈ ਜਾਓ, ਅੱਠ ਸੌ ਪੰਜਾਹ 'ਚ। ਜੀ ਚੜ੍ਹਦੇ ਰਹੋ ਚੜ੍ਹਦਾ ਸੂਟ। ਰੇਟ ਬਾਜ਼ਾਰ 'ਚ ਕਿੰਨਾ? ਪੱਚੀ ਸੌ, ਛੱਬੀ ਸੌ, ਅਠਾਈ ਸੌ, ਉਹ ਸਾਡਾ ਰੇਟ ਇੱਕ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਏ ਦਾ ਸੂਟ ਦੇਣਾ।
ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਦਸ ਪੰਦਰਾਂ ਹਜ਼ਾਰ ਤੋਂ ਕੰਮ ਸ਼ੁਰੂ ਕਰ ਸਕਦੇ ਹੋ। ਕੋਈ ਪੜ੍ਹੇ ਲਿਖੇ ਹੋਣ ਦੀ ਲੋੜ ਨਹੀਂ, ਕੋਈ ਆਈਲੈਟ ਕਰਨ ਦੀ ਲੋੜ ਨਹੀਂ। ਆਹ ਗਰੰਟੀ ਲੈਂਦਾ Matu Shree Dastar, ਘਰੇ ਬੈਠੇ ਤੀਹ ਪੈਂਤੀ ਹਜ਼ਾਰ ਰੁਪਏ ਮਹੀਨਾ ਬਣਾਓਗੇ। ਜਾਓ
ਭਾਰੇ ਭਾਰੇ ਸੂਟਾਂ ਦੀ ਦਾਜ ਬਣੀ ਤੁਸੀਂ ਬਾਜ਼ਾਰ 'ਚ ਦੋ ਲੱਖ ਰੁਪਏ ਦੀ ਲੈਣੀ ਹੈ ਨਾ, ਸਾਡੇ ਕੋਲ ਆ ਜਾਓ, ਅਸੀਂ ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਦੇਵਾਂਗੇ।
ਭਾਜੀ, ਨੈਚੁਰਲ ਕਰੇਪ ਦਾ ਬੇਸ ਲੱਗਿਆ, ਤਿੰਨ ਹਜ਼ਾਰ ਤੋਂ ਘੱਟ ਸੂਟ ਨਹੀਂ ਜੇ ਕਿਸੇ ਨੇ ਦੇਣਾ। ਚੱਕੋ ਪੰਦਰਾਂ ਸੌ ਰੁਪਏ ਦਾ।
ਕਿੰਨੀ ਸੋਹਣੀ ਪੈਕਿੰਗ, ਮੌਂਟੀ ਕਾਰਲੋ ਦਾ ਬ੍ਰਾਂਡ। ਕੰਬਲ ਦਾ ਰੇਟ ਹੈਗਾ ਬਾਈ ਸੌ ਉਣੰਜਾ ਰੁਪਈਏ, ਸਾਢੇ ਬਾਈ ਸੌ ਵਾਲਾ ਕੰਬਲ ਬਾਰਾਂ ਸੌ ਪੰਜਾਹ ਚ ਕਰਤਾ। ਬਾਜ਼ਾਰ 'ਚ ਤਿੰਨ ਹਜ਼ਾਰ ਦਾ ਇੱਕ ਆਉਣਾ, ਇੱਥੇ ਤਿੰਨ ਹਜ਼ਾਰ ਦੇ ਦੋ, ਮਤਲਬ ਪੰਦਰਾਂ ਸੌ ਰੁਪਏ ਦਾ ਸੂਟ ਕਰਤਾ। ਆ ਵੀ ਪੈਂਹਠ ਸੌ ਰੁਪਈਆ ਬਾਜ਼ਾਰ 'ਚ ਆ, ਕੋਈ ਸੱਤ ਹਜ਼ਾਰ ਦਾ ਦਿੰਦਾ, ਸਾਡੇ ਕੋਲ ਆ ਜਾਓ, ਅਠਾਈ ਸੌ ਰੁਪਏ ਦਾ ਸੂਟ ਦਵਾਂਗੇ।
ਉਹ
ਚੈੱਕ ਕਰ ਲਓ, ਅਸੀਂ ਤੁਹਾਨੂੰ ਸੂਟ ਦੇ ਦੇਣਾ ਤਿੰਨ ਹਜ਼ਾਰ ਰੁਪਏ ਚ। ਬਾਰਾਂ ਸੌ ਵਾਲਾ ਪੰਜ ਸੌ ਚ, ਬਾਰਾਂ ਸੌ ਵਾਲਾ ਪੰਜ ਸੌ ਚ, ਬਾਰਾਂ ਸੌ ਵਾਲਾ ਪੰਜ ਸੌ ਚ, ਬਾਰਾਂ ਸੌ ਵਾਲਾ ਪੰਜ ਸੌ ਚ। ਉਹ ਬਿਲਕੁਲ ਸਹੀ ਕਹਿ ਰਿਹਾ, ਜਿਹੜਾ ਬਾਜ਼ਾਰ 'ਚ ਮਿਲਦਾ ਬਾਰਾਂ ਸੌ ਵਾਲਾ ਸੂਟ, Matu Shree Dastar ਬਾਘੇ ਪੁਰਾਣੇ ਲੱਗੀ ਸੇਲ, ਲੈ ਜਾਓ ਪੰਜ ਸੌ ਚ, ਪੰਜ ਸੌ ਚ, ਪੰਜ ਸੌ ਚ। ਉਹ ਮਿਲਣਾ ਚਾਰ ਦਿਨ ਹੀ ਆ, ਚਾਰ ਦਿਨ ਮਿਲਣਾ, ਮਿੱਟੀ ਦੇ ਭਾਅ ਕੱਪੜਾ ਮਿਲਣਾ, ਮਿੱਟੀ ਦੇ ਭਾਅ। ਉਹ ਦੇਖੋ ਬਾਰਾਂ ਸੌ ਦਾ ਪੰਜ ਸੌ ਦਾ ਸੂਟ ਅਸੀਂ ਦੇਣਾ ਹੀ ਦੇਣਾ। ਜਿਹੜਾ ਵਿਆਹ ਸ਼ਾਦੀ ਦਾ ਕੱਪੜਾ ਬਾਜ਼ਾਰ ਤੁਸੀਂ ਇੱਕ ਲੱਖ ਦਾ ਲੈਣਾ, ਇੱਥੇ ਚਾਲੀ ਹਜ਼ਾਰ ਚ ਦੇ ਕੇ ਭੇਜਾਂਗੇ, ਵੱਡੇ ਫਾਇਦੇ। ਬਾਈ ਜੀ ਕਰੀ ਕੀ ਜਾਂਦੇ ਹੋ? ਬਾਜ਼ਾਰ 'ਚ ਬਾਰਾਂ ਸੌ ਦਾ ਤੁਸੀਂ ਕਹਿੰਦੇ ਹੋ ਪੰਜ ਸੌ ਚ ਲੈ ਜਾਓ, ਜਿਹੜਾ ਬਾਜ਼ਾਰ 'ਚ ਲੱਖ ਰੁਪਏ ਦਾ ਕੱਪੜਾ ਤੁਸੀਂ ਕਹਿੰਦੇ ਚਾਲੀ ਹਜ਼ਾਰ ਚ ਲੈ ਜਾਓ। ਉਹ ਮੱਤ ਤੇ ਨਹੀਂ ਮਾਰੀ ਗਈ, ਉਹ ਸਿਹਤ ਠੀਕ ਹੈ ਤੁਹਾਡੀ, ਕਰੀ ਕੀ ਜਾਂਦੇ ਹੋ?
ਭਾਜੀ ਸਿਹਤ ਵੀ ਦਰੁਸਤ ਆ ਤੇ ਸਿਹਤਾਂ ਵੀ ਪੂਰੀਆਂ ਕਾਇਮ ਆ। ਆਹ ਚੱਕੋ, ਬਾਜ਼ਾਰਾਂ ਦੇ ਵਿੱਚ ਬਾਰਾਂ ਬਾਰਾਂ ਸੌ ਦਾ ਕਢਾਈ ਵਾਲਾ ਸੂਟ ਮਿਲਦਾ। ਉਹ ਗਰਮੀਆਂ ਲੰਘ ਗਈਆਂ, ਉਹ ਸਰਦੀਆਂ ਆ ਗਈਆਂ। ਆਹ ਚੱਕੋ, ਦੁਪੱਟੇ ਨਾਲ ਲਾ ਕੇ ਪੰਜ ਸੌ ਰੁਪਏ ਦਾ ਦੇਣਾ ਜੀ, ਪੰਜ ਸੌ ਰੁਪਏ ਦਾ।
ਬਾਈ ਜੀ ਦੇਖੋ ਬਾਹਰ ਰਸ਼ ਕਿੰਨਾ ਪਿਆ, ਬਾਜ਼ਾਰ ਵਿਹਲੇ ਬੈਠੇ, ਇੱਥੇ ਮੇਲੇ ਲੱਗੇ, ਇੰਨਾ ਰਸ਼ ਆ ਕਿੱਥੋਂ ਗਿਆ? ਉਹ ਚੰਗੀ ਬਰਾਤ 'ਚ ਇੰਨੇ ਲੋਕ ਨਹੀਂ ਜਾਂਦੇ ਜਿੰਨੇ Matu Shree Dastar ਤੇ ਬਾਹਰ ਆਲੇ ਦੁਆਲੇ ਰਸ਼ ਹੀ ਰਸ਼ ਪਿਆ ਆ।
ਦੇਖੋ ਜੀ, ਰਸ਼ ਦਾ ਕਾਰਨ ਕੀ ਆ? ਅਸੀਂ ਰੇਟ ਉੱਤੇ ਲਿਖ ਕੇ ਲਾਣੇ ਸੂਟਾਂ ਤੇ ਪੰਜ ਪੰਜ ਸੌ ਦੇ ਰਹੇ ਬਾਰਾਂ ਬਾਰਾਂ ਸੌ ਵਾਲੇ ਸੂਟ। ਓਏ ਕਢਾਈਆਂ ਚੈੱਕ ਕਰੋ, ਉਹ ਦੁਪੱਟੇ ਵਰਕ ਚੈੱਕ ਕਰੋ ਭਾਜੀ। ਇਹ ਰਸ਼ ਕਿਸੇ ਗੱਲ ਨਾਲੋਂ ਹੈ।
ਇਹ ਵੀ ਪੰਜ ਸੌ ਚ ਹੀ ਆ।
ਬਿਲਕੁਲ ਪੰਜ ਸੌ ਜੇ ਭਾਜੀ। ਚੱਕੋ, ਰੰਗ ਡਿਜ਼ਾਈਨ ਕਲਰ ਚੈੱਕ ਕਰੀ ਚੱਲੋ। ਆਹ ਚੈੱਕ ਕਰੋ। ਮੈਂ ਕਹਿੰਦਾ ਭਾਜੀ ਐਤਕੀਂ ਕਿਸੇ ਦੀ ਲੁੱਟ ਨਹੀਂ ਹੋਣ ਦੇਣੀ। ਕਿਸੇ ਦੇ ਵਿਆਹ ਤੇ ਖਰਚਾ ਦਾਜਵਰੀ ਦਾ ਅੱਧਾ ਕਰ ਦੇਣਾ, ਅੱਧਾ।
ਬਾਈ ਜੀ ਤੁਸੀਂ ਝੂਠ ਬੋਲ ਰਹੇ ਹੋ, ਉਹ ਮੈਨੂੰ ਤੁਹਾਡੀ ਗੱਲ ਦਾ ਯਕੀਨ ਨਹੀਂ ਆ ਰਿਹਾ। ਇਹ ਰੇਟ ਤੁਸੀਂ ਗਲਤ ਕਹਿ ਰਹੇ ਹੋ। ਤੁਸੀਂ ਕਹੀ ਜਾਂਦੇ ਹੋ ਕੋਈ ਪੰਜ ਸੌ ਚ ਲੈ ਜਾਓ, ਕੋਈ ਛੇ ਸੌ ਪੰਜਾਹ ਚ ਲੈ ਜਾਓ। ਓਏ ਛੇ ਸੌ ਪੰਜਾਹ ਵਾਲਾ ਸੂਟ ਨਹੀਂ ਹੈਗਾ, ਇਹ ਦੋ ਹਜ਼ਾਰ ਦਾ ਸੂਟ ਆ ਬਾਜ਼ਾਰ 'ਚ।
ਉਹ ਭਾਜੀ ਬਾਜ਼ਾਰਾਂ ਦੇ ਵਿੱਚ ਦੋ ਹਜ਼ਾਰ ਦਾ ਵਾ। ਆਹ ਚੈੱਕ ਕਰੋ। ਓਏ ਮੇਰੇ ਤੇ ਨਹੀਂ ਯਕੀਨ ਹੈਗਾ, ਟੈਗ ਤੇ ਤਾਂ ਯਕੀਨ ਕਰੋਗੇ।
ਉਹ ਰੇਟ ਵੀ ਲਿਖ ਲਿਖ ਕੇ ਲਾਇਆ।
ਲਿਖ ਲਿਖ ਕੇ ਲਾਇਆ, ਲਿਖ ਲਿਖ ਕੇ।
ਓਏ ਹੋਏ ਹੋਏ ਭਈ ਮੈਂ ਤਾਂ ਬਾਹਲੀਆਂ ਹੀ ਦੁਕਾਨਾਂ ਤੇ ਗਿਆ, ਉਹ ਕਿਸੇ ਨੇ ਸੂਟਾਂ ਦੇ ਰੇਟ ਲਿਖ ਲਿਖ ਕੇ ਨਹੀਂ ਲਾਏ। ਉਹ ਲੋਕੀ ਦੋ ਦੋ ਹਜ਼ਾਰ ਦਾ ਦਿੰਦੇ ਆ। ਉਹ ਲੈ ਜਾਓ ਛੇ ਸੌ ਪੰਜਾਹ ਚ, ਛੇ ਸੌ ਪੰਜਾਹ ਰੁਪਏ ਚ ਲੈ ਜਾਓ ਜੀ,
ਉਹ ਭਾਜੀ ਅਸੀਂ ਨੰਗੇ ਸੌਦੇ ਰੱਖੇ ਆ। ਆਹ ਚੈੱਕ ਕਰੋ, ਪੰਦਰਾਂ ਸੌ ਤੋਂ ਘੱਟ ਨਹੀਂ ਮਿਲਣਾ। ਚੈੱਕ ਕਰੋ ਰੇਟ, ਆਹ ਚੈੱਕ ਕਰੋ, ਅੱਖਾਂ ਖੁੱਲਦੀਆਂ ਕਿਹੜੀ ਦੋ ਦੋ ਇੰਚ।
ਪੰਦਰਾਂ ਸੌ ਦੇ ਦੋ।
ਉਹ ਭਾਜੀ ਸੂਟ ਪੰਦਰਾਂ ਸੌ ਦੇ ਦੋ। ਓਏ ਸੂਟ ਦੇਖੋ ਕਢਾਈ ਹੋਇਆ, ਹੱਥ ਲਾ ਕੇ ਦੇਖੋ, ਹੱਥ ਲਾ ਕੇ।
ਸਰਦਾਰ ਜੀ ਮੈਨੂੰ ਤਾਂ ਲੱਗਦਾ ਤੁਹਾਡੇ ਨੁਕਸ ਪੈ ਗਿਆ, ਤੁਸੀਂ ਰੇਟ ਗਲਤ ਲੱਗ ਗਏ ਆ। ਉਹ ਬਾਊ ਨੂੰ ਘਾਟਾ ਨਾ ਪਵਾ ਦਿਓ। ਓਏ ਕਰੀ ਕੀ ਜਾਂਦੇ ਹੋ? ਸਾਢੇ ਸੱਤ ਸੌ ਦਾ ਸੂਟ ਆ ਇਹ, ਤੁਸੀਂ ਦੱਸ ਰਹੇ ਹੋ ਜਿਹੜਾ ਦੋ ਹਜ਼ਾਰ ਦਾ ਬਾਜ਼ਾਰ 'ਚ ਆ।
ਉਹ ਸਾਡੇ ਬਾਊ ਨੂੰ ਕੋਈ ਘਾਟਾ ਨਹੀਂ ਪੈਣਾ। ਸਾਡੇ ਬਾਊ ਨੇ ਸੋਚ ਕੇ ਰੱਖਿਆ ਆਮ ਲੋਕਾਂ ਦਾ ਫਾਇਦਾ ਕਰਨਾ, ਆਮ ਜਿਹੜੇ ਮਿਹਨਤ ਦੀ ਕਮਾਈ ਕਰਦੇ ਆ ਉਹਨਾਂ ਦਾ ਫਾਇਦਾ ਕਰਨਾ। ਕਮਾਈ ਸਾਡੇ ਬਾਊ ਵੀ ਕਰਦੇ ਆ, ਸਾਡੇ ਬਾਊਆਂ ਨੇ ਹਜ਼ਾਰਾਂ ਬੰਦੇ ਰੱਖੇ ਆ ਕੰਮ ਤੇ, ਉਹਨਾਂ ਦਾ ਵੀ ਰੋਜੀ ਰੋਟੀ ਇੱਥੋਂ ਚੱਲਦਾ। ਕਮਾਈ ਕਰਦੇ ਆ ਅਸੀਂ। ਸਾਢੇ ਸੱਤ ਸੌ ਦਾ ਜਿਹੜਾ ਵੇਚਦੇ ਆ ਸੱਤ ਸੌ ਦਾ ਖਰੀਦਦੇ ਆ, ਜਿਹੜਾ ਸਾਢੇ ਛੇ ਸੌ ਦਾ ਵੇਚਦੇ ਆ ਛੇ ਸੌ ਦਾ ਖਰੀਦਦੇ ਆ, ਜਿਹੜਾ ਪੰਜ ਸੌ ਦਾ ਵੇਚਦੇ ਆ ਉਹ ਸਾਢੇ ਚਾਰ ਸੌ ਦਾ ਖਰੀਦਦੇ ਆ। ਭਾਜੀ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਲਾਏ ਆ ਸੂਟਾਂ ਮਗਰ, ਕਮਾਈ ਸਾਡੇ ਬਾਊ ਵੀ ਕਰਦੇ ਆ।
ਸੋ ਬਾਈ ਜੀ ਕਮਾਲ ਕਰ ਦਿੱਤੀ ਹੈਗੀ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਉਹ ਦੇਖੋ ਮੈਂ ਤਾਂ ਹੈਰਾਨ ਆ, ਬਾਹਰ ਮੈਂ ਗੱਲ ਕੀਤੀ ਬੀਬੀਆਂ ਨਾਲ, ਕੋਈ ਕਹਿੰਦੇ ਸਾਡੇ ਵਿਆਹ ਅਕਤੂਬਰ 'ਚ ਆ, ਕੋਈ ਕਹਿੰਦੇ ਨਵੰਬਰ 'ਚ ਆ, ਕੋਈ ਕਹਿੰਦੇ ਦਸੰਬਰ 'ਚ ਆ। ਮੈਂ ਕਿਹਾ ਬੀਬੀ ਹੁਣੇ ਸੂਟ ਇਕੱਠੇ ਕਰੀ ਜਾਂਦੇ ਹੋ? ਕਹਿੰਦੇ ਪੇਟੀ ਭਰਨੀ ਪੇਟੀ, ਬਾਅਦ 'ਚ ਬਾਜ਼ਾਰ 'ਚ ਸਾਡੀ ਲੁੱਟ ਹੋਣੀ ਆ, ਹੁਣ ਆਫਰ ਚੱਲਦੀ ਆ, ਅਸੀਂ ਇਸ ਲਈ ਲੈ ਕੇ ਜਾ ਰਹੇ ਆ। ਤੁਹਾਨੂੰ ਵੀ ਸੁਨੇਹਾ ਦਿੰਦਾ ਲੋਕੋ, ਵਿਆਹ ਭਾਵੇਂ ਅਕਤੂਬਰ 'ਚ ਆ, ਨਵੰਬਰ 'ਚ ਆ, ਦਸੰਬਰ 'ਚ ਆ, ਹੁਣੇ ਆ ਜਾਓ, ਸ਼ਾਪਿੰਗ ਕਰ ਲਓ। ਚਾਰ ਦਿਨ ਮੇਲਾ ਲਾਤਾ ਮੇਲਾ।
ਉਹ ਦਰਅਸਲ ਭਾਜੀ ਕਹਾਣੀ ਤੁਹਾਨੂੰ ਦੱਸ ਦੇਣਾ, ਕਹਾਣੀ ਕੀ ਆ। ਉਹ ਮਾਤੂ ਸ਼੍ਰੀ ਦਸਤਾਰ ਨੇ ਸਰਦੀਆਂ ਵਾਲੇ ਸੂਟਾਂ ਦੇ, ਵਿਆਹ ਵਾਲੇ ਸੂਟਾਂ ਨਾਲ ਚੱਕ ਲਿਆਂਦਾ ਟਰੱਕ। ਚਾਰ ਦਿਨਾਂ ਦਾ ਸਾਨੂੰ ਅਲਟੀਮੇਟ ਦੇਤਾ, ਕਹਿੰਦੇ ਚਾਰ ਦਿਨਾਂ 'ਚ ਟਰੱਕ ਖਤਮ ਕਰ ਦੋ। ਤਾਂ ਕਰਕੇ ਭੈਣਾਂ ਨੂੰ ਬੇਨਤੀ ਕੀਤੀ ਆ ਵੀ ਚਾਰ ਦਿਨਾਂ ਦਾ ਮੇਲਾ, ਤੁਸੀਂ ਆ ਜਾਓ, ਆ ਕੇ ਚਾਰ ਦਿਨਾਂ ਦੇ ਵਿੱਚ ਲੈ ਜਾਓ ਸੂਟ, ਲੈ ਕੇ ਰੱਖ ਲਓ।
ਦੇਖੋ ਜਿਹੜਾ ਬਾਜ਼ਾਰ 'ਚ ਪੱਚੀ ਸੌ ਦਾ ਸੂਟ ਇੱਥੋਂ ਲੈ ਜਾਓ ਅੱਠ ਸੌ ਪੰਜਾਹ 'ਚ, ਅੱਠ ਸੌ ਪੰਜਾਹ 'ਚ ਲੈ ਜਾਓ, ਅੱਠ ਸੌ ਪੰਜਾਹ 'ਚ।
ਉਹ ਭਾਜੀ ਕੰਮ ਅੱਜ ਤੱਤਾ ਹੀ ਚੱਲਣਾ, ਕਿਉਂਕਿ ਅੱਠ ਸੌ ਪੰਜਾਹ ਦੇ ਵਿੱਚ ਇੱਕ ਦੋ ਡਿਜ਼ਾਈਨ ਨਹੀਂ। ਆ ਚੱਕੋ ਕਰੇਵ ਦਾ ਸੂਟ, ਚਨਾਉਣ ਦੇ ਦੁਪੱਟੇ। ਓਏ ਇਸ ਵਾਰ ਮੈਂ ਕਹਿੰਦਾ ਵਿਆਹ ਮੁਰਝਾਏ ਮੂੰਹ ਨਾਲ ਨਹੀਂ ਵੇਖਣੇ, ਖੁਸ਼ੀਆਂ ਨਾਲ ਵੇਖਣੇ, ਖੁਸ਼ੀਆਂ ਨਾਲ।
ਆਹ ਦੇਖੋ ਜੀ ਚੜ੍ਹਦੇ ਰੋ ਚੜ੍ਹਦਾ ਸੂਟ, ਰੇਟ ਬਾਜ਼ਾਰ 'ਚ ਕਿੰਨਾ? ਪੱਚੀ ਸੌ, ਛੱਬੀ ਸੌ, ਅਠਾਈ ਸੌ। ਉਹ ਸਾਡਾ ਰੇਟ ਇੱਕ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਏ ਦਾ ਸੂਟ ਦੇਣਾ। ਓਏ ਅਸੀਂ ਬਾਕੀ ਦੁਕਾਨਦਾਰਾਂ ਨੂੰ ਇੱਕ ਇੱਕ ਸੂਟ ਦਿਖਾ ਕੇ ਇੱਕ ਇੱਕ ਦਾ ਰੇਟ ਨਹੀਂ ਦੱਸਦੇ, ਸਾਰੀ ਦੁਕਾਨ ਖੋਲ ਦਿੱਤੀ ਆ, ਵੈਰਾਈਟੀਆਂ ਦਿਖਾਈ ਜਾਂਦੇ ਆ, ਕੱਪੜੇ ਦੀ ਕੁਆਲਿਟੀ ਦਿਖਾਈ ਜਾਂਦੇ ਆ, ਰੇਟ ਵੀ ਦੇਈ ਜਾਂਦੇ ਆ। ਇੱਕ ਇੱਕ ਹਜ਼ਾਰ ਰੁਪਈਆ ਜੀ, ਇੱਕ ਇੱਕ ਹਜ਼ਾਰ ਰੁਪਈਏ ਦੇਵਾਂਗੇ ਇੱਕ।
ਓਏ ਆ ਚੱਕੋ ਭਾਜੀ, ਆ ਹੈਵੀ ਸੂਟ ਕਰੇਵ ਦਾ, ਹੈਂਡ ਵਰਕ ਹੋਇਆ, ਸਾਰਾ ਕੁਝ ਦੱਸ ਰਹੇ ਆ ਭਾਜੀ। ਨੈਚੁਰਲ ਕਰੇਵ ਦਾ ਬੇਸ ਲੱਗਿਆ, ਤਿੰਨ ਹਜ਼ਾਰ ਤੋਂ ਘੱਟ ਸੂਟ ਨਹੀਂ ਜੇ ਕਿਸੇ ਨੇ ਦੇਣਾ। ਚੱਕੋ ਪੰਦਰਾਂ ਸੌ ਰੁਪਏ ਦਾ ਦੁਪੱਟਾ ਲਾ ਕੇ ਪੰਦਰਾਂ।
ਬਾਈ ਜੀ ਲੋਕ ਕਹਿੰਦੇ ਮਾਤੂ ਸ਼੍ਰੀ ਦਸਤਾਰ ਕੱਪੜਾ ਵੀ ਸਸਤਾ ਦੇਈ ਜਾਂਦਾ, ਕਹਿੰਦੇ ਰਿਕਸ਼ੇ ਵਾਲੇ ਭਾਈ ਵੀ ਪੈਸੇ ਨਹੀਂ ਲੈਂਦੇ, ਇਹ ਕੀ ਚੱਕਰ ਕਰਦਾ?
ਓਏ ਚੱਕਰ ਭਾਜੀ ਪਾਤਾ, ਸਾਡੇ ਕੋਲ ਦੂਰੋਂ ਦੂਰੋਂ ਭੈਣਾਂ ਆਉਂਦੀਆਂ, ਕਹਿੰਦੇ ਅਸੀਂ ਬੱਸ 'ਚ ਆਉਂਦੇ ਆ, ਕੋਈ ਆਉਂਦਾ ਟ੍ਰੇਨ ਦੇ ਵਿੱਚ। ਉਹ ਸਾਰਿਆਂ ਨੇ ਬੇਨਤੀ ਕੀਤੀ, ਕਹਿੰਦੇ ਬੱਸ ਸਟੈਂਡ ਤੋਂ ਇੱਥੋਂ ਤੱਕ ਰਕਸ਼ੇ ਫ੍ਰੀ ਕਰ ਦੋ। ਓਏ ਰਕਸ਼ੇ ਵਾਲਿਆਂ ਦੇ ਨਾਲ ਉਹ ਭਰਾਵਾਂ ਨੇ ਵੀ ਉਹ ਲੋਕਾਂ ਦਾ ਫਾਇਦਾ ਕਰਤਾ, ਕਹਿੰਦੇ ਇੱਥੋਂ ਆਉਣ ਦਾ ਵੀ ਫ੍ਰੀ, ਇੱਥੋਂ ਜਾਣ ਦਾ ਵੀ ਫ੍ਰੀ, ਸਿਰਫ ਤੁਹਾਨੂੰ ਬੱਸ ਸਟੈਂਡ ਤੱਕ ਦੀ ਸਰਵਿਸ ਮਾਤੂ ਸ਼੍ਰੀ ਦਸਤਾਰ ਨੇ ਫ੍ਰੀ ਕਰਤੀ ਆ।
ਦੇਖੋ ਜੀ ਰਿਕਸ਼ੇ 'ਚ ਬੈਠ ਕੇ ਆ ਜਾਓ ਬੱਸ ਸਟੈਂਡ ਤੋਂ ਸਾਡੇ ਸਟੋਰ ਤੇ, ਇੱਕ ਰੁਪਈਆ ਵੀ ਨਹੀਂ ਰਿਕਸ਼ੇ ਵਾਲੇ ਨੇ ਲੈਣਾ, ਭਰਾ ਸਾਡੇ ਨੇ ਤੁਹਾਡੇ ਫਾਇਦੇ ਕਰ ਰਹੇ ਆ। ਬਾਹਰ ਖੁੱਲੀ ਡੁੱਲੀ ਪਾਰਕਿੰਗ ਆ, ਭਾਵੇਂ ਫੋਰਚੂਨਰ ਲੈ ਕੇ ਭਰਾ ਸਾਡਾ ਆ ਜਾਵੇ, ਥਾਰ ਲੈ ਕੇ ਆ ਜਾਵੇ, ਉਹ ਜੀਪਾਂ ਲਿਆਓ, ਗੱਡੀਆਂ ਲਿਆਓ, ਆਲਟੋ ਲਿਆਓ, ਸਕੂਟਰ, ਮੋਟਰਸਾਈਕਲ, ਖੁੱਲੀ ਡੁੱਲੀ ਪਾਰਕਿੰਗ, ਬਾਹਰ ਆਓ ਸਿੱਧਾ ਹੀ ਤੁਸੀਂ ਅੰਦਰ ਪਹੁੰਚ ਜਾਓਗੇ। ਬਾਜ਼ਾਰਾਂ 'ਚ ਭੀੜ ਭੜੱਕੇ ਜਾਣ ਦੀ ਲੋੜ ਨਹੀਂ, ਗਲੀਆਂ 'ਚ ਤੁਰ ਕੇ ਜਾਣ ਦੀ ਲੋੜ ਨਹੀਂ, ਕੋਈ ਪਾਰਕਿੰਗ ਦਾ ਪੰਗਾ ਨਹੀਂ। ਹੋਰ ਸੁਣ ਲਓ, ਫੋਰਚੂਨਰ ਵਾਲੇ ਭਾਈ, ਉਹ ਥਾਰ ਵਾਲੇ ਭਰਾ, ਇੱਕ ਤੇਰਾ ਵੀ ਫਾਇਦਾ ਕਰ ਦਿੰਦੇ ਆ। ਤੁਸੀਂ ਕਹਿੰਦੇ ਹੋ ਨਾ ਬੀਬੀਆਂ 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 ਖੁਸ਼ ਕੀਤੀਆਂ, ਆ ਜਾਓ ਫੇ ਆਓ। ਮੈਂ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਮਰਜ਼ੀ ਦਰਜੀ ਕੋ ਜਾਓ, ਚੈਲੰਜ ਕਰਦਾ ਠੋਕ ਕੇ, ਕਿਸੇ ਨੇ ਚਾਰ ਹਜ਼ਾਰ ਰੁਪਏ ਤੋਂ ਘੱਟ ਤੁਹਾਨੂੰ ਸਿਲਾਈ ਨਹੀਂ ਦੇਣੀ ਇਹਦੀ। ਉਹ ਸਾਡੇ ਕੋਲ ਆਓ, ਬਾਜ਼ਾਰ 'ਚ ਜਾਓਗੇ ਮੁੱਲ ਖਰੀਦੂਗੇ ਬਾਰਾਂ ਹਜ਼ਾਰ ਰੁਪਏ ਦਾ ਆਹ ਮਿਲਣਾ ਤੁਹਾਨੂੰ। ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਵਾਲਾ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਦਵਾਂਗੇ, ਸਿਲਾਈ ਦੇ ਰੇਟ ਤੋਂ ਵੀ ਘੱਟ ਕਰਤੇ। ਹੋਰ ਦੱਸੋ, ਥ੍ਰੀ ਪੀਸ ਲੈਣਾ ਬਾਈ ਤੁਸੀਂ, ਥ੍ਰੀ ਪੀਸ ਲੈਣਾ ਆ ਜਾਓ, ਰੰਗ ਜਿਹੜਾ ਮਰਜ਼ੀ ਲੈ ਜਾਓ। ਥ੍ਰੀ ਪੀਸ ਕੋਟ ਪੈਂਟ ਜਿਹੜੀ ਪਚਵੰਜਾ ਸੌ ਛੇ ਹਜ਼ਾਰ ਰੁਪਈਆ ਸਿਲਾਈ ਆ ਬਾਜ਼ਾਰ 'ਚ, ਇਹਦੀ ਕੀਮਤ ਪੰਦਰਾਂ ਹਜ਼ਾਰ ਰੁਪਈਆ ਆ। ਸਾਡੇ ਕੋਲ ਆ ਜਾਓ, ਪੰਦਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਚ ਲੈ ਜਾਓ, ਸੈਂਤੀ ਸੌ ਸੱਠ।
ਉਹ ਚੱਕੋ ਭਾਜੀ, ਕੁੜਤੇ ਪਜਾਮੇ ਵੀ ਹੁਣ ਆ ਗਏ ਭਾਜੀ। ਪੰਜ ਪੰਜ ਹਜ਼ਾਰ ਲੱਗ ਜਾਂਦੇ ਸੀ ਇਹੋ ਜੀ ਟੌਰ ਕੱਢਣ ਵਾਸਤੇ। ਚੱਕੋ ਪੰਦਰਾਂ ਸੌ ਦਾ ਕੁੜਤਾ ਪਜਾਮਾ ਸਟਿਚ ਕਰਕੇ ਗੀਜ਼ਾ ਕਾਟਨ ਦਾ, ਦੋ ਹਜ਼ਾਰ ਦੀ ਬਾਸਕਟ ਸਟਿਚ ਕਰਕੇ ਪਿਓਰ ਬ੍ਰਾਂਡਡ ਦੀ, ਤਿੰਨ ਹਜ਼ਾਰ ਪੱਚੀ ਸੌ ਚ ਜਾਂ ਦਾਜਵਰੀ ਦਾ ਕਰਤਾ। ਉਹ ਸ਼ੇਰਵਾਨੀ, ਸ਼ੇਰਵਾਨੀ ਪੰਦਰਾਂ ਪੰਦਰਾਂ ਹਜ਼ਾਰ ਰੈਂਟ ਤੇ ਹੁੰਦੀ ਸੀ। ਆ ਚੱਕੋ, ਆ ਚੱਕੋ, ਆ ਚੱਕੋ, ਸਿਰਫ ਪੈਂਹਠ ਸੌ ਸੱਤ ਹਜ਼ਾਰ ਚ ਸ਼ੇਰਵਾਨੀ ਸਟਿਚ ਕੀਤੀ, ਕਤਾਈ ਕੀਤੀ ਕਰਾਈ।
ਉਹ ਦੇਖੋ ਪਟਾਕੇ ਤੇ ਪੈਂਦੇ ਪਟਾਕੇ। ਆਹ ਦੇਖੋ ਮੋਂਟੀ ਕਾਰਲੋ ਬ੍ਰਾਂਡ ਆ, ਬ੍ਰਾਂਡ ਬਹੁਤ ਵੱਡਾ, ਇੱਕ ਰੁਪਈਆ ਵੀ ਕੋਈ ਲੈਸ ਨਹੀਂ ਦਾ। ਸਾਡੇ ਕੋਲ ਆ ਜਾਓ, ਬਾਜ਼ਾਰ 'ਚ ਜਾਓਗੇ ਇਹਦੀ ਐਮ ਆਰ ਪੀ ਦੇਖ ਲਓ ਸੋਲਾਂ ਸੌ ਉਣੰਜਾ ਰੁਪਏ, ਮਤਲਬ ਸਾਢੇ ਸੋਲਾਂ ਸੌ ਵਾਲਾ ਕੰਬਲ ਅਸੀਂ ਕਰਤਾ ਇੱਕ ਹਜ਼ਾਰ ਰੁਪਏ 'ਚ। ਆਹ ਦੇਖੋ ਕੁਆਲਿਟੀ ਵੀ ਸੁਪਰ ਦੇ ਰਹੇ ਆ, ਵੱਡੇ ਫਾਇਦੇ। ਉੱਤੋਂ ਪੈਕਿੰਗ ਦੇਖੋ ਕਿੰਨੀ ਸੋਹਣੀ ਆ, ਪੂਰੀ ਰਾਜਾ ਮਹਾਰਾਜਾ ਸਟਾਈਲ। ਤੁਸੀਂ ਵਿਆਹ ਸ਼ਾਦੀ ਦੇਣ ਲੈਣ ਲਈ ਕੰਬਲ ਲਾਉਣੇ ਆ, ਆ ਜਾਓ। ਉਹ ਕਿਸੇ ਨੇ ਡੁਪਲੀਕੇਟ ਨਾਨ ਬ੍ਰਾਂਡ ਕੰਬਲ ਵੀ ਤੁਹਾਨੂੰ ਇਸ ਰੇਟ ਨਹੀਂ ਲੈਣਾ, ਅਸੀਂ ਤੁਹਾਨੂੰ ਵੱਡੇ ਵੱਡੇ ਬ੍ਰਾਂਡ ਦੇ ਰਹੇ ਆ।
ਉਹ ਚੱਕੋ ਭਾਜੀ, ਉਹ ਡਬਲ ਬੈੱਡ 'ਚ ਪਾ ਦੋ ਪਟਾਕਾ, ਪਟਾਕਾ ਪਾ ਦੋ ਅੱਜ ਡਬਲ ਬੈੱਡ 'ਚ।
ਕਰ ਦਈਏ ਖੁਸ਼ ਲੋਕ,
ਮੈਂ ਕਹਿੰਦਾ ਹਲਾ ਦੋ ਅੱਜ, ਲਟਾ ਦੋ ਅੱਜ।
ਲੁਟਾ ਦਈਏ। ਆ ਜਾਓ ਫੇ ਆ ਜਾਓ, ਇੱਧਰ ਵੀ ਮਾਰ ਲਓ ਝਾਤ, ਕਿੰਨੀ ਸੋਹਣੀ ਪੈਕਿੰਗ, ਮੋਂਟੀ ਕਾਰਲੋ ਦਾ ਬ੍ਰਾਂਡ। ਕੰਬਲ ਦਾ ਰੇਟ ਹੈਗਾ ਬਾਈ ਸੌ ਉਣੰਜਾ ਰੁਪਈਏ, ਸਾਢੇ ਬਾਈ ਸੌ ਵਾਲਾ ਕੰਬਲ ਬਾਰਾਂ ਸੌ ਪੰਜਾਹ ਚ ਕਰਤਾ। ਆਹ ਦੇਖੋ ਡਬਲ ਬੈੱਡ ਦੇ ਕੰਬਲ, ਉਹ ਰੇਟ ਅੱਧੋ ਅੱਧ ਕਰਤੇ ਆ। ਉਹ ਪੰਜ ਪੰਜ ਹਜ਼ਾਰ ਕੰਬਲ ਆ ਗਿਆ, ਚਾਰ ਦਿਨ ਮਿਲਣਾ, ਛੇਤੀ ਆ ਜਾਓ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ।
ਓਏ ਆ ਜਾਓ ਹੁਣ, ਉਹ ਦਾਜਵਰੀ ਦੇ ਸੂਟਾਂ ਤੇ ਆ ਜਾਓ। ਓਏ ਭਾਜੀ, ਉਹ ਦਿਨ ਗਏ ਜਦੋਂ ਦਾਜਵਰੀ ਬਣਾਉਣ ਜਾਂਦੇ ਸੀ ਤੇ ਮੂੰਹ ਮੇਰੇ ਭਰਾ ਦਾ ਨਿੱਕਾ ਜਿਹਾ ਹੋ ਜਾਂਦਾ ਸੀ। ਹੁਣ ਮੂੰਹ ਹੋਊਗਾ ਖੁੱਲਾ ਡੁੱਲਾ, ਵਧੀਆ ਸ਼ੌਂਕ ਦੇ ਨਾਲ ਸ਼ੋਪਿੰਗ ਕਰਾਵੋਗੇ। ਹੁਣ ਭੈਣ ਨੂੰ ਕਹਿਣ ਦੀ ਲੋੜ ਨਹੀਂ ਤੂੰ ਦੋ ਲੈ ਲਾ, ਤੂੰ ਤਿੰਨ ਲੈ ਲੈ। ਹੁਣ ਪਤਾ ਕੀ ਕਹਿਣਾ, ਜਿੰਨੇ ਮਰਜ਼ੀ ਲੈ ਲੈ, ਓਏ ਜਿੰਨੇ ਮਰਜ਼ੀ ਲੈ ਲੈ।
ਆਹ ਦੇਖੋ ਤਿੰਨ ਤਿੰਨ ਹਜ਼ਾਰ ਵਾਲੇ ਸੂਟ ਵੀ ਹਜ਼ਾਰ ਹਜ਼ਾਰ ਰੁਪਏ ਚ ਕਰਤੇ ਆ।
ਉਹ ਭਾਜੀ, ਲੋਕ ਤਾਂ ਕਹਿੰਦੇ ਹੋਣੇ ਆ ਦਿਖਾਉਂਦੇ ਕੁਝ ਹੋਰ ਆ ਤੇ ਦਿੰਦੇ ਕੁਝ ਹੋਰ ਆ।
ਆਹ ਦੇਖ
ਉਹ ਭਾਜੀ, ਇਹ ਹੁਣ ਕਲਯੁਗ ਦਾ ਜ਼ਮਾਨਾ ਹੈ, ਵੀਡੀਓ ਦੁਕਾਨਦਾਰ ਪਾ ਦਿੰਦੇ ਆ, ਉਹ ਬਹੁਤ ਕੁਝ ਦਿਖਾ ਦਿੰਦੇ ਆ, ਗੱਲਾਂ ਵੀ ਸਾਡੇ ਵਾਂਗੂ ਕਰਦੇ ਆ, ਸਾਰਾ ਕੁਝ ਕਰਦੇ ਆ, ਪਰ ਰੇਟ ਲਿਖੇ ਹੋਏ ਨਹੀਂ ਕੋਈ ਦਿਖਾਉਂਦਾ। ਆ ਚੱਕੋ ਤੱਗੜ ਸਾਹਿਬ, ਆ ਰੇਟ ਉੱਤੇ ਲਿਖਿਆ ਪੰਦਰਾਂ ਸੌ ਰੁਪਈਆ ਤਿੰਨ ਹਜ਼ਾਰ ਵਾਲੇ ਸੂਟ ਦਾ।
ਦੇਖੋ, ਬਾਜ਼ਾਰ 'ਚ ਤਿੰਨ ਹਜ਼ਾਰ ਦਾ ਇੱਕ ਆਉਣਾ, ਇੱਥੇ ਤਿੰਨ ਹਜ਼ਾਰ ਦੇ ਦੋ, ਮਤਲਬ ਪੰਦਰਾਂ ਸੌ ਰੁਪਏ ਦਾ ਸੂਟ ਕਰਤਾ ਆ ਵੀ।
ਉਹ ਚੱਕੋ ਭਾਜੀ, ਬੁਟੀਕ ਸੂਟ ਲੈ ਕੇ ਆ ਗਏ ਆ। ਆ ਫੋਟੋ ਵਾਲਾ ਪੀਸ ਚੈੱਕ ਕਰ ਲਓ। ਇੰਸਟਾਗ੍ਰਾਮ ਤੇ ਤਗੜੇ ਤਗੜੇ ਚੈਨਲ ਖੁੱਲ ਗਏ ਆ, ਉਹ ਤਗੜੇ ਤਗੜੇ ਮਾਡਲ ਆ ਗਏ ਵੀਡੀਓ ਪਾਉਣ, ਪਰ ਰੇਟ ਤਿੰਨ ਹਜ਼ਾਰ ਪੈਂਤੀ ਸੌ ਦੱਸਦੇ ਆ ਤੇ ਕਹਿਣਗੇ ਸ਼ਿਪਿੰਗ ਫ੍ਰੀ। ਉਹ ਦੋ ਸੌ ਦੋ ਸੌ ਢਾਈ ਸੌ ਦੀ ਸ਼ਿਪਿੰਗ ਨੂੰ ਕੀ ਕਰਨਾ, ਜਿਹੜਾ ਸੂਟ ਚਾਰ ਹਜ਼ਾਰ ਵਾਲੇ ਤੁਸੀਂ ਦੋ ਹਜ਼ਾਰ 'ਚ ਦੇਈ ਜਾਂਦੇ ਹੋ। ਆ ਚੱਕੋ।
ਦੇਖੋ, ਫੁੱਟ ਵਾਲੇ ਸੂਟ ਲੈਣੇ ਆ, ਬੁਟੀਕਾਂ ਵਾਲੇ ਲੈਣੇ ਆ, ਉਹ ਜਿਹੜਾ ਪਾਉਂਦਾ ਰੰਗ ਬਲੈਕ ਉਹ ਜਾਂਦਾ ਝੱਟ ਬਲੈਕ। ਕਾਲੇ ਰੰਗ ਦਾ ਸੂਟ, ਉਹ ਕਾਲਾ ਭਾਗਾਂ ਵਾਲਾ ਓਏ, ਉਹ ਕੁੜੀਆਂ ਦੀ ਪਹਿਲੀ ਪਸੰਦ। ਲੈ ਜਾਓ, ਲੈ ਜਾਓ, ਅੱਧੇ ਰੇਟ, ਅੱਧੇ ਰੇਟ ਕਰਤੇ ਇਹਦੇ ਵੀ।
ਓਏ ਇੱਕ ਗੱਲ ਹੋਰ ਕਹਿ ਦਿੰਨੇ ਆ, ਕਹਿੰਦੇ ਹੁਣ ਜ਼ਮਾਨਾ ਆਈਲੈਟ ਦਾ ਨਹੀਂ ਰਿਹਾ, ਉਹ ਲੋਕੀ ਕਹਿੰਦੇ ਬਾਹਰ ਜਾ ਕੇ ਕਰਾਂਗੇ ਕੀ। ਆ ਚੱਕੋ ਭਾਜੀ, ਘਰੇ ਬੈਠੇ ਕੰਮ ਕਰਨਾ, ਤੁਸੀਂ ਆਪਦਾ ਰੀਸੇਲ ਕਰਨੀ ਆ। ਆ ਜਾਓ ਹੁਣ Matu Shree Dastar 'ਚ ਦਾਜਵਰੀ ਦਾ ਸੂਟ ਦਿੰਨੇ ਆ। ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਦਸ ਪੰਦਰਾਂ ਹਜ਼ਾਰ ਤੋਂ ਕੰਮ ਸ਼ੁਰੂ ਕਰ ਸਕਦੇ ਹੋ। ਕੋਈ ਪੜ੍ਹੇ ਲਿਖੇ ਹੋਣ ਦੀ ਲੋੜ ਨਹੀਂ, ਕੋਈ ਆਈਲੈਟ ਕਰਨ ਦੀ ਲੋੜ ਨਹੀਂ। ਆ ਗਰੰਟੀ ਲੈਂਦਾ Matu Shree Dastar, ਘਰੇ ਬੈਠੇ ਤੀਹ ਪੈਂਤੀ ਹਜ਼ਾਰ ਰੁਪਏ ਮਹੀਨਾ ਬਣਾਓਗੇ। ਜਾਓ।
ਚਾਹੇ ਤੁਸੀਂ ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਨਿਊਜ਼ੀਲੈਂਡ, ਆਸਟ੍ਰੇਲੀਆ, ਚਾਹੇ ਯੂਰਪ ਤੋਂ, ਉਹ ਤੁਹਾਨੂੰ ਵੀ ਖੁਸ਼ ਕਰ ਦੇਣਾ ਭੈਣੋ। ਤੁਸੀਂ ਨਾ ਕਹਿ ਰਹੇ ਹੋ ਸੰਘ ਪਾੜਿਆ ਕਿੱਦਾਂ ਖਾ ਕੇ ਕੁਛ ਇਹਨਾਂ ਨੇ। ਆਹ ਦੇਖੋ, ਬੁਲਬੁਲ ਦੇ ਬੱਚੇ, ਭਾਰੇ ਭਾਰੇ ਸੂਟ ਵੀ ਸਾਡੇ ਕੋਲ ਆ। ਉਹ ਸਾਡੇ ਕੋਲ ਤਾਂ ਸੌ ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ ਆ, ਸਾਡੇ ਕੋਲੋਂ ਭਾਵੇਂ ਤੀਹ ਹਜ਼ਾਰ ਤੱਕ ਦਾ ਸੂਟ ਲੈ ਲਓ, ਮਤਲਬ ਫਾਇਦੇ ਕਰਨੇ ਆ ਲੋਕਾਂ ਦੇ। ਆਹ ਦੇਖੋ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ ਓਏ। ਆਹ ਦੇਖੋ, ਪੂਰਾ ਮਹਾਰਾਣੀ ਸਟਾਈਲ ਸੂਟ ਦੇ ਰਹੇ ਆ। ਗਲੇ ਦੇ ਕੰਮ, ਦੁਪੱਟਾ ਕਿੰਨਾ ਸੋਹਣਾ, ਬਾਹਾਂ ਦੇ ਕੰਮ ਕਿੰਨਾ ਸੋਹਣਾ, ਰੰਗ ਇਹਦੇ ਵਿੱਚ ਚਾਰ ਚਾਰ ਪੰਜ ਪੰਜ ਤੁਹਾਨੂੰ ਮਿਲ ਜਾਣੇ ਆ। ਆਹ ਵੀ ਦੇਖੋ
ਉਹ ਦੇਖੋ ਡਿਜ਼ਾਈਨ ਭਾਜੀ ਨਵੇਂ, ਇਹ ਕੋਈ ਲਾਟ ਨਹੀਂ ਹੈ ਜੇ ਰੇਟ ਸਸਤਾ। ਇਹ ਸਪੈਸ਼ਲ ਐਨ ਆਰ ਆਈ ਵੀਰਾਂ ਵਾਸਤੇ, ਰਾਇਲ ਕਲਾਸ ਕਸਟਮਰ ਵਾਸਤੇ, ਜਿਹੜੇ ਕਹਿੰਦੇ ਅਸੀਂ ਚੀਜ਼ ਪਾਉਣੀ ਆ ਚੰਗੀ, ਉਹ ਰੇਟ ਦੀ ਕੋਈ ਚੱਕਰ ਨਹੀਂ। ਆਹ ਚੈੱਕ ਕਰੋ, ਸੂਟ ਚੈੱਕ ਕਰੋ, ਦੁਪੱਟੇ ਚੈੱਕ ਕਰੋ, ਰਾਇਲ ਕਲਾਸ ਆਈਟਮਾਂ ਦਿਖਾ ਰਹੇ ਆ। ਸਾਡੇ ਕੋਲੇ ਸੌ ਦੋ ਸੌ ਵਾਲੇ ਸੂਟ ਨਹੀਂ ਭਾਜੀ, ਸਾਡੇ ਕੋਲ ਇਹੋ ਜਿਹੇ ਲਗਜ਼ਰੀ ਰਾਇਲ ਕਲਾਸ ਰਾਣੀਆਂ ਮਹਾਰਾਣੀਆਂ ਵਾਲੇ ਸੂਟ ਵੀ ਆ। ਆਹ ਚੈੱਕ ਕਰੋ ਪੀਸ, ਓਏ ਹੋਏ ਹੋਏ ਹੋਏ।
ਦੇਖੋ ਜੀ, ਜਿਹੜਾ ਤੁਸੀਂ ਭਾਰੇ ਭਾਰੇ ਸੂਟ ਦਾਜ ਬਰੀ ਬਣਾਉਣੀ ਆ, ਐਦਾਂ ਦੇ ਸੂਟ ਜਿਹੜੇ ਭਾਰੇ ਭਾਰੇ ਸੂਟਾਂ ਦੀ ਦਾਜ ਬਰੀ ਤੁਸੀਂ ਬਾਜ਼ਾਰ 'ਚ ਦੋ ਲੱਖ ਰੁਪਏ ਦੀ ਲੈਣੀ ਹੈ ਨਾ, ਸਾਡੇ ਕੋਲ ਆ ਜਾਓ, ਅਸੀਂ ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਦੇਵਾਂਗੇ, ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਫਰਕ ਕੱਢ ਦਿਆਂਗੇ। ਇੰਨੇ ਫਾਇਦੇ ਤੁਹਾਡੇ ਕਰ ਰਹੇ ਆ।
ਦੇਖੋ ਜੀ, ਡਿਜ਼ਾਈਨ ਚੜ੍ਹਦੇ ਤੋਂ ਚੜ੍ਹਦਾ, ਓਏ ਹੈਂਡ ਵਰਕ ਕੀਤਾ ਹੋਇਆ, ਦੁਪੱਟੇ ਬਾਕਮਾਲ, ਬਾਜੂ ਬਣੇ, ਪਹੁੰਚੇ ਬਣੇ, ਓਏ ਹੋਰ ਚਾਹੀਦਾ ਕੀ ਹੈ? ਕਹਿੰਦੇ ਚਾਹੀਦਾ ਸੂਟ ਚੰਗਾ ਤੇ ਰੇਟ ਘੱਟ ਚਾਹੀਦਾ, ਤੇ ਮਿਲਣਾ ਕਿੱਥੇ ਆ? ਦਾਤੂ ਸ਼੍ਰੀ ਦਸਤਾਰ ਮਾਤੂ Baghapurana.
ਮਾਤੂ ਸ਼੍ਰੀ ਦਸਤਾਰ Baghapurana. ਆਹ ਦੇਖੋ ਟੌਪ ਟੌਪ ਦੀਆਂ ਚੀਜ਼ਾਂ। ਹੁਣ ਤੁਸੀਂ ਖੁਸ਼ ਹੁੰਦੇ ਹੋਣੇ ਆ, ਉਹ ਸੂਟ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ, ਰੰਗ ਵੀ ਕਮਾਲ ਦੇ, ਵਰਕ ਵੀ ਕਮਾਲ ਦਾ। ਮੈਂ ਕਿਹਾ ਵਿਆਹ ਦੇ ਜਾਓ Matu Shree Dastar ਦੇ ਸੂਟ ਪਾ ਕੇ, ਮੂਵੀ ਵਾਲਾ ਮਗਰ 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 ਭੱਜਿਆ ਫਿਰੂ।
ਉਹ ਭਾਜੀ ਇੱਕ ਗੱਲ ਹੋਰ ਹੈ, ਉਹ ਲੋਕ ਕਹਿੰਦੇ ਰੌਲਾ ਬਹੁਤ ਪਾਉਂਦੇ ਆ, ਓਏ ਆਮ ਦੁਕਾਨਦਾਰ ਇੰਨਾ ਰੌਲਾ ਨਹੀਂ ਪਾਉਂਦਾ, ਉਹ ਬੜੇ ਪਿਆਰ ਦੇ ਨਾਲ ਮੱਖਣ ਲਾ ਕੇ ਤੁਹਾਡੀ ਲੁੱਟ ਕਰਦਾ। ਪਰ ਜਦੋਂ ਸੱਚ ਦੀ ਗੱਲ ਕਰਦੇ ਆ ਤੇ ਰੌਲਾ ਪਾਇਆ ਜਾਂਦਾ, ਉਦੋਂ ਲੋਕਾਂ ਨੂੰ ਦੱਸਣਾ ਪੈਂਦਾ, ਓਏ ਕਾਨਾਂ ਖੋਲਣੇ ਪੈਂਦੇ ਆ, ਅੱਖਾਂ ਖੋਲਣੀਆਂ ਪੈਂਦੇ ਆ, ਉਹਦੇ ਵਾਸਤੇ ਬੁਲੰਦ ਆਵਾਜ਼ ਜ਼ਰੂਰੀ ਆ।
ਉਹ ਬਾਈ ਜੀ ਸਿਆਣੇ ਵੀ ਕਹਿੰਦੇ ਆ, ਜਦ ਬੋਲਣਾ ਹੋਵੇ ਸੱਚ, ਕੋਠੇ ਚੜ੍ਹ ਕੇ ਨੱਚ। ਆਹ ਦੇਖੋ ਦੇ ਰਹੇ ਆ, ਕਮਾਲ ਕਰ ਰਹੇ ਆ। ਦੇਖੋ ਸੂਟ, ਬਲੈਕ ਸੂਟ, ਮੈਂ ਕਹਿੰਦਾ ਸਾਡੇ ਕੋਲ ਰੰਗ ਸਾਰੇ ਹੀ, ਡਿਜ਼ਾਈਨ ਸਾਡੇ ਕੋਲ ਸਾਰੇ ਹੀ, ਚੀਜ਼ਾਂ। ਆਹ ਸੂਟ ਦੀ ਕੀਮਤ ਪੈਂਹਠ ਸੌ ਰੁਪਈਆ ਬਾਜ਼ਾਰ 'ਚ ਆ, ਕੋਈ ਸੱਤ ਹਜ਼ਾਰ ਦਾ ਦਿੰਦਾ, ਸਾਡੇ ਕੋਲ ਆ ਜਾਓ ਅਠਾਈ ਸੌ ਰੁਪਏ ਦਾ ਸੂਟ ਦੇਵਾਂਗੇ। ਜੰਮਿਆ ਕੋਈ ਰੇਟ ਵਾਲਾ? ਉਹ ਅਠਾਈ ਸੌ ਰੁਪਏ ਦਾ ਸੂਟ ਦੇ ਰਹੇ ਆ, ਇੰਨਾ ਵੱਡਾ ਫਰਕ। ਆਹ ਦੇਖੋ ਕਿੰਨਾ ਸੋਹਣਾ ਕੰਮ, ਮੈਂ ਕਿਹਾ ਬਹਿ ਜਾ ਬਹਿ ਜਾ ਹੋਈ ਪਈ ਆ। ਇੱਥੇ ਲੋਕ ਆਉਂਦੇ ਆ ਇੱਕ ਇੱਕ ਸੂਟ ਲੈਣ, ਦੋ ਦੋ। ਜਦੋਂ ਸਾਡੇ ਰੇਟ ਸੁਣਦੇ ਆ, ਸਾਡਾ ਕੱਪੜਾ ਚੈੱਕ ਕਰਦੇ ਆ, ਉਹ ਦਸ ਦਸ ਸੂਟ ਲੈ ਕੇ ਜਾਂਦੇ ਆ। ਆਹ ਚੈੱਕ ਕਰ ਲਓ, ਅਸੀਂ ਤੁਹਾਨੂੰ ਸੂਟ ਦੇ ਦੇਣਾ ਤਿੰਨ ਹਜ਼ਾਰ ਰੁਪਏ ਚ। ਬਾਹਾਂ ਤੇ ਵੀ ਕੰਮ, ਫਰੰਟ ਵੀ ਆ, ਪਹੁੰਚਿਆਂ ਦੇ ਕੰਮ ਦੇਖੋ, ਕਢਾਈ ਕੰਮ ਕਿੰਨਾ ਕੀਤਾ। ਇੰਨਾ ਵੱਡਾ ਫਰਕ ਕਿਸੇ ਨੇ ਨਹੀਂ ਕੱਢਣਾ।
ਉਹ ਦੇਖੋ ਸਭ ਤੋਂ ਵੱਡੀ ਗੱਲ ਆ, ਚਾਰ ਦਿਨਾਂ ਦਾ ਮੇਲਾ, ਆਜੋ ਆਜੋ ਆਜੋ, ਤੁਸੀਂ ਕਿਸੇ ਸ਼ਹਿਰ ਤੋਂ, ਪਿੰਡ ਤੋਂ, ਜ਼ਿਲ੍ਹੇ ਤੋਂ, ਕਸਬੇ ਤੋਂ ਆਜੋ, Baghapurana ਮੋਗਾ ਰੋਡ ਤੇ ਆਜੋ, ਕੋਈ ਵੀ ਤੁਹਾਨੂੰ ਸਮੱਸਿਆ ਨਹੀਂ ਆਣ ਦਿੰਦੇ। ਇੱਥੋਂ ਪਹੁੰਚਣ ਤੱਕ ਦੀ ਸਰਵਿਸ ਅਸੀਂ ਦਿੰਨੇ ਆ, ਕੱਪੜਾ ਵਧੀਆ ਦੇਣ ਦੀ ਅਸੀਂ ਸਰਵਿਸ ਦਿੰਨੇ ਆ, ਤੁਹਾਨੂੰ ਸੁਝਾਅ ਦਿੰਨੇ ਤੁਹਾਡੇ ਵਾਸਤੇ ਕਿਹੜੇ ਕੱਪੜੇ ਵਧੀਆ। ਸਾਡੇ ਕੋਲ ਰਾਇਲ ਕਲਾਸ, ਰਾਇਲ ਕਲਾਸ ਗਾਹਕ ਤਾਂ ਹੁੰਦੇ ਆ, ਸਾਡੇ ਕੋਲ ਸੇਲਸਮੈਨ ਵੀ ਰਾਇਲ ਕਲਾਸ ਆ, ਜਿਹੜੇ ਤੁਹਾਡੀ ਹਰ ਇੱਕ ਚੀਜ਼ ਦਾ ਪੂਰਾ ਖਿਆਲ ਰੱਖਦੇ ਆ।
ਦੇਖੋ ਜੀ ਸਾਡਾ ਕੱਪੜਾ ਸਸਤਾ ਵਧੀਆ, ਇਸ ਕਰਕੇ ਬਾਹਰ ਰਸ਼ ਦੇਖੋ ਕਿੰਨਾ ਪਿਆ, ਚਾਰੇ ਪਾਸੇ ਰਸ਼ ਪੈ ਗਿਆ, ਲੋਕ ਦੂਰੋਂ ਦੂਰੋਂ ਆ ਗਏ ਆ, ਉਹ ਜਾਮ ਲੱਗ ਗਏ ਬਾਹਰ ਸੜਕਾਂ ਤੇ। ਦੇਖੋ ਗੱਡੀਆਂ ਕਿੱਦਾਂ ਖੜੀਆਂ, ਸਕੂਟਰ ਮੋਟਰਸਾਈਕਲ ਦੇਖੋ ਕਿੱਦਾਂ ਖੜੇ ਆ। ਆਹ ਦੇਖੋ ਚੀਜ਼ਾਂ, ਐਦਾਂ ਦੇ ਸੂਟ ਬਾਜ਼ਾਰ 'ਚ ਜਾਂਦੇ ਹੋ, ਇਹੋ ਜੀ ਪੰਦਰਾਂ ਹਜ਼ਾਰ ਰੁਪਈਆ, ਇਹੋ ਜੀ ਨਹੀਂ ਇਹ ਬਾਰਾਂ ਹਜ਼ਾਰ ਰੁਪਈਆ, ਨਹੀਂ ਜੀ ਸਾਡਾ ਜੀ ਇਹ ਹੈਗਾ ਜੀ ਅੱਠ ਹਜ਼ਾਰ ਰੁਪਈਆ। ਆਹ ਦੇਖ ਲਓ ਪ੍ਰੋਪਰ ਸੂਟ। ਓਏ ਅਸੀਂ ਨਹੀਂ ਬਾਰਾਂ ਹਜ਼ਾਰ ਲੈਣਾ, ਅਸੀਂ ਨਹੀਂ ਲੈਣਾ ਬਾਰਾਂ ਹਜ਼ਾਰ ਨਾ ਅੱਠ ਹਜ਼ਾਰ, ਅਸੀਂ ਲੈਣਾ ਸੈਂਤੀ ਸੌ ਪੰਜਾਹ। ਉਹ ਸੈਂਤੀ ਸੌ ਪੰਜਾਹ ਰੁਪਏ ਦੇ ਸੂਟ ਸਿਰਫ ਦਵਾਂਗੇ। ਬਾਈ ਜੀ ਦਿਖਾ ਦਿਓ, ਦਿਖਾ ਦਿਓ, ਅੱਜ ਰੱਖਣਾ ਨਹੀਂ ਕੋਈ ਲੁਕੋ ਕੇ ਸੂਟ।
ਆ ਚੱਕੋ ਜੀ, ਹੈਵੀ ਸੂਟ ਦਿਖਾ ਰਹੇ ਆ, ਹੈਵੀ ਹੈਵੀ ਦੁਪੱਟੇ ਦਿਖਾ ਰਹੇ ਆ। ਵਿਆਹ ਸ਼ਾਦੀਆਂ ਲਈ ਸਾਡੇ ਕੋਲ ਦਾਜਵਰੀ ਦੇ ਸੂਟ, ਲਹਿੰਗੇ, ਸ਼ਰਾਰੇ, ਗਰਾਰੇ, ਸਾਰਾ ਕੁਝ ਹੀ ਇੱਕ ਛੱਤ ਹੇਠ ਆ। ਭਾਜੀ ਸਾਡੇ ਕੋਲੇ ਇੱਕ ਚੀਜ਼ ਨਹੀਂ ਹੈਗੀ, ਬਾਕੀ ਸਭ ਕੁਝ ਹੈਗਾ। ਸਾਡੇ ਕੋਲੇ ਉਹ ਕੈਂਚੀ ਹੈ ਨਹੀਂ ਜਿਹੜੀ ਲੋਕਾਂ ਦੀਆਂ ਜੇਬਾਂ ਕੱਟਣਗੀਆਂ। ਸਾਡੇ ਸੂਟ ਦੇ ਵਿੱਚ ਦਮ ਹੁੰਦਾ ਵਾ। ਜੇ ਸਾਡਾ ਸੂਟ ਕੋਈ ਦਸ ਪੰਦਰਾਂ ਹਜ਼ਾਰ ਵਾਲਾ ਤੇ ਉਹ ਬੋਲੂਗਾ ਵੀ ਮੈਂ ਦਸ ਹਜ਼ਾਰ ਦਾ ਹੈਗਾ ਵਾ, ਕਿਉਂਕਿ ਤੁਹਾਡੇ ਸੌ ਸੌ ਰੁਪਏ ਦੀ ਕੀਮਤ, ਸੌ ਸੌ ਰੁਪਏ ਦਾ ਤੁਹਾਡਾ ਜਿਹੜਾ ਅਸੀਂ ਸੂਟ ਦਵਾਂਗੇ, ਇਹ ਕਲਾਸ ਬੇਮਿਸਾਲ ਦਵਾਂਗੇ ਜੀ।
ਉਹ ਭਾਜੀ ਨਹੀਂ ਨਹੀਂ, ਤੁਹਾਨੂੰ ਭੁਲੇਖਾ ਲੱਗ ਗਿਆ। ਓਏ ਦਸ ਹਜ਼ਾਰ ਦਾ ਸੂਟ ਨਹੀਂ ਹੈਗਾ, ਉਹ ਇਹ ਸੂਟ ਹੈਗਾ ਸਿਰਫ ਪੰਜ ਹਜ਼ਾਰ ਰੁਪਏ ਦਾ। ਪੰਜ ਹਜ਼ਾਰ ਰੁਪਏ ਦਾ ਸੂਟ ਆ, ਪੜ੍ਹ ਲਓ ਰੇਟ ਲੱਗਾ ਆ, ਕੋਈ ਝੂਠ ਨਹੀਂ। ਦੁਪੱਟਾ ਖੋਲ ਬਾਈ ਜੀ, ਆਹ ਦੇਖੋ ਐਦਾਂ ਦੇ ਰੈੱਡ ਸੂਟ ਲੈਣੇ ਜਾਂ ਹੋਰ ਲੈਣੇ ਆ ਤੁਸੀਂ, ਇਹ ਦੇਖ ਲਓ। ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਆ, ਅਸੀਂ ਪੰਜ ਪੰਜ ਹਜ਼ਾਰ 'ਚ ਦੇ ਰਹੇ ਆ। ਫਰਕ ਕਿੰਨਾ ਵੱਡਾ। ਵੀਡੀਓ ਭਾਵੇਂ ਜਿੰਨੀ ਮਰਜ਼ੀ ਬਣਾਈ ਜਾਈਏ, ਸਾਡੇ ਕੋਲ ਆ ਪੂਰੀ ਮੈਂ ਕਹਿੰਦਾ ਏ ਕਲਾਸ ਚੀਜ਼ਾਂ। ਜੇ ਰੈੱਡ ਸੂਟ ਲੈਣੇ ਆ, ਦੇਖੋ ਵਿਆਹ ਸ਼ਾਦੀ ਦੇ ਸ਼ਗਨ ਵਾਲੇ ਸੂਟ, ਰੈੱਡ ਸੂਟ ਸਾਡੇ ਕੋਲ ਇੱਕ ਦੋ ਪੰਜ ਦਸ ਨਹੀਂ, ਸੌ ਤਰ੍ਹਾਂ ਦੇ ਡਿਜ਼ਾਈਨ ਆ। ਜਿੱਦਾਂ ਦਾ ਮਰਜ਼ੀ ਰੈੱਡ ਸੂਟ ਲੈ ਜਾਓ, ਸਾਡੇ ਕੋਲ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਂਦਾ। ਭਾਵੇਂ ਤੁਸੀਂ ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਤੱਕ ਜਿੰਨੇ ਮਰਜ਼ੀ ਲੈ ਜਾਓ। ਰਾਇਲ ਕਲਾਸ ਸੂਟਾਂ ਤੇ ਬਹੁਤ ਵੱਡੀ ਸੇਲ ਲੱਗ ਗਈ ਆ, ਇਹ ਇਤਿਹਾਸ ਦੀ ਸਭ ਤੋਂ ਵੱਡੀ ਸੇਲ ਆ। ਮੁੜ ਕੇ ਇੰਨਾ ਸਸਤਾ ਕੱਪੜਾ ਨਹੀਂ ਮਿਲਣਾ। ਚਾਰ ਦਿਨ ਦੱਸ ਦਿਓ ਬਾਈ ਜੀ।
ਬਿਲਕੁਲ ਭਾਜੀ, ਚਾਰ ਦਿਨ ਕੋਟ ਪੈਂਟ, ਕੁੜਤੇ ਪਜਾਮੇ, ਟਾਈਆਂ, ਪੱਗਾਂ, ਸਾਰਾ ਕੁਝ ਇੱਕ ਛੱਤ ਹੇਠਾਂ। ਚਾਰ ਦਿਨ ਦਾ ਮੇਲਾ ਵਾ, ਚਾਰ ਦਿਨ ਤੁਸੀਂ ਆ ਜਾਓ, ਤੁਹਾਡੀ ਮਿਹਨਤ ਦੀ ਕਮਾਈ ਦਾ ਸਹੀ ਮੁੱਲ ਬਾਘੇਪੁਰਾਣਾ Matu Shree Dastar ਮੋਗਾ ਰੋਡ ਤੇ ਹੀ ਪਊਗਾ।
ਸੋ ਤੁਸੀਂ ਕੋਈ ਜਾਣਕਾਰੀ ਲੈਣੀ ਆ, ਮਨ 'ਚ ਸਵਾਲ ਹੈਗਾ, ਨੰਬਰ ਸਕਰੀਨ ਤੇ ਆ, ਇਸ ਨੰਬਰ ਤੇ ਫੋਨ ਕਰ ਲਓ, ਬਹੁਤ ਵੱਡੇ ਫਾਇਦੇ ਕਰਾਂਗੇ, ਗਾਰੰਟੀ ਆ ਠੋਕ ਕੇ। ਕੈਮਰਾਮੈਨ ਓਮ ਤੰਦੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.